ਜੀ ਕੀ ਫਤਿਹ। ਵੀਰੋ, ਪ੍ਰਸ਼ਾਸਨ ਦਾ ਰਵੱਈਆ ਜਿਹੜਾ ਅੱਜ ਤੋਂ ਛੇ ਦਿਨ ਪਹਿਲਾਂ ਵਾਲਾ ਉਹੀ ਆ, ਟਾਲ ਮਟੋਲ ਕਰਕੇ ਧਰਨਾ ਉਠਾਇਆ ਜਾਵੇ। ਮਾਈਨਿੰਗ ਅਫਸਰ ਤੇ ਐਸਐਚਓ ਸਾਹਿਬ, ਤਹਿਸੀਲਦਾਰ ਸਾਹਿਬ ਇਹੀ ਕਹਿੰਦੇ ਆ ਕਿ ਜਿਹੜੀ ਇਹ ਖੱਡ ਆ ਅਸੀਂ ਨਹੀਂ ਚੱਲਣ ਦਿੰਦੇ, ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਲਿਖ ਕੇ ਦੇ ਦਿੰਦੇ ਆ ਔਰ ਕੈਂਸਲ ਕਰਾਉਣ ਵਾਸਤੇ ਤੇ ਉੱਪਰੋਂ ਪ੍ਰਪੋਜ਼ਲ ਬਣਾ ਕੇ ਭੇਜਾਂਗੇ, ਕੀ ਹੁੰਦਾ ਕੀ ਨਹੀਂ। ਗੱਲ ਕੀ ਧਰਨਾ ਠਾਲਣ ਦੀ ਗੱਲ ਹੀ ਆ, ਉਹ ਇਸ ਤੋਂ ਅੱਗੇ ਕੁਝ ਨਹੀਂ। ਤੇ ਜਿਹੜਾ ਪੁਰਾਣਾ ਰੇਤਾ ਦੀ ਚੋਰੀ ਕੀਤੀ ਆ ਰਾਜਕੁਮਾਰ ਦੇ, ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿੰਦੇ ਕਰ ਸਕਦੇ।
ਉਹ ਪੁਰਾਣੀ ਆ ਜੀ,
ਉਹ ਚੋਰੀ ਪੁਰਾਣੀ ਆ। ਜੇ ਆਪਣੇ ਘਰਾਂ ਦੇ ਵਿੱਚੋਂ ਕੁਝ
ਖਹਿਰਾ ਸਾਹਿਬ ਪੁਰਾਣੀ ਹੋ ਗਈ ਆ, ਸਮਾਂ ਹੋ ਗਿਆ।
ਪੁਰਾਣਾ ਲੱਭ ਜਾਏ ਚੋਰੀ ਤੇ ਉਸੇ ਟਾਈਮ ਪਰਚਾ ਕਰਨਗੇ,
ਉਹਦੇ ਪੈਸੇ ਮਿਲ ਗਏ ਹੋਣੇ।
ਉੱਥੇ ਲੋਕਾਂ ਝੋਨਾ ਲਾ ਲਿਆ।
ਇਹਦਾ ਨਹੀਂ ਕਰ ਸਕਦੇ ਕਹਿੰਦੇ, ਕਿਉਂਕਿ ਉੱਪਰ ਸਰਕਾਰਾਂ ਦੇ ਜ਼ੋਰ ਆ ਇਹਨਾਂ ਤੇ। ਸਾਡੇ ਹਲਕਾ ਇੰਚਾਰਜ ਆ, ਉਹਦਾ ਪਿੰਡਾਂ ਦੇ ਵਿੱਚ ਜੇ ਕੋਈ ਲੜਾਈ ਝਗੜਾ ਹੁੰਦਾ ਉਹਨੂੰ ਫੈਸਲਾ ਨਹੀਂ ਕਰਾਉਣਾ ਤੇ ਪੁਲਿਸ ਤੇ ਦਬਾਅ ਪਾ ਕੇ ਤੇ ਪਰਚੇ ਦਰਜ ਕਰਾਉਣੇ ਆ। ਆ ਥੋੜੇ ਦਿਨ ਪਹਿਲਾਂ ਸਾਡੇ ਜ਼ਿਲ੍ਹਾ ਯੂਥ ਪ੍ਰਧਾਨ ਇਹਦੇ ਤੇ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਬੰਦੇ ਪਏ ਆ ਤੇ ਬੰਦੇ ਇਹਨਾਂ ਨੇ ਫੜ ਕੇ ਪੁਲਿਸ ਨੂੰ ਫੜਾਤੇ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਰਾਤ ਗਏ ਥਾਣੇ ਤੇ ਕਹਿੰਦੇ ਤੁਹਾਨੂੰ ਦਸ ਵਜੇ ਟਾਈਮ ਦੇ ਦਿੱਤਾ, ਦਸ ਵਜੇ ਆ ਜਿਓ। ਦਸ ਵਜੇ ਆਉਣ ਦਾ ਕਾਰਨ ਤੇ ਇਹ ਆ ਵੀ ਅਸੀਂ ਚੋਰ ਜਿਹੜੇ ਫੜੇ ਆ ਉਹਨਾਂ ਨੂੰ ਫੜ ਲਈਏ, ਅੰਦਰ ਦੇ ਦਿੰਦੇ ਆ, ਸਵੇਰੇ ਤੁਸੀਂ ਆ ਜਾਓ। ਕਹਿੰਦੇ ਅਸੀਂ ਉਹਨਾਂ ਨੂੰ ਛੱਡ ਦਿੰਦੇ ਆ।
ਹੂੰ।
ਤੇ ਦੋਨਾਂ ਧਿਰਾਂ ਨੂੰ ਟਾਈਮ ਸਵੇਰੇ ਦਸ ਵਜੇ ਦੇ ਦਿੱਤਾ। ਅਸੀਂ ਜ਼ੋਰ ਪਾਇਆ, ਚਲੋ ਉਹਨਾਂ ਨੇ ਅੰਦਰ ਦਿੱਤੇ, ਸਾਡੇ ਆਉਣ ਤੋਂ ਥੋੜਾ ਚਿਰ ਬਾਅਦ ਛੱਡ ਦਿੱਤੇ ਆ।
ਜਗ੍ਹਾ ਹੈ ਨਹੀਂ ਥਾਣੇ 'ਚ, ਜਗ੍ਹਾ ਹੈ ਨਹੀਂ ਥਾਣੇ 'ਚ ਕਹਿੰਦੇ।
ਜਗ੍ਹਾ ਹੀ ਹੈ ਨਹੀਂ ਕਿ
ਕਹਿੰਦੇ ਜਗ੍ਹਾ ਥਾਣੇ ਦੇ ਵਿੱਚ ਇਹਨਾਂ ਨੂੰ ਰੱਖੀਏ ਕਿੱਥੇ? ਜਿਹੜਾ ਡਿਊਟੀ ਅਫਸਰ ਆ
ਚੋਰ ਫੜੇ ਆ, ਜਗ੍ਹਾ ਹੈ।
ਉਹ
ਉਹਨੇ ਸ਼ਰਾਬ ਪੀਤੀ, ਜੇ ਅਸੀਂ ਦਬਕਾ ਮਾਰਿਆ ਵੀ ਇਹਦਾ ਮੁਲਾਹਜ਼ਾ ਕਰਾਓ ਤੇ ਫਿਰ ਉਹਨੇ ਉਹਨਾਂ ਨੂੰ ਹੱਥ ਪਾਇਆ, ਦਸਾਂ ਪੰਦਰਾਂ ਮਿੰਟਾਂ ਬਾਅਦ ਉਹ ਛੱਡ ਦਿੱਤੇ। ਸਵੇਰੇ ਅਸੀਂ ਗਏ ਆ, ਸਾਡਾ ਇੱਥੇ ਧਰਨਾ ਲੱਗਾ ਹੋਇਆ ਸੀਗਾ, ਕੁਝ ਬੰਦੇ ਉੱਥੇ ਅਸੀਂ ਗਏ ਆ ਤੇ ਜਿਹੜੇ ਦੂਜੀ ਪਾਰਟੀ ਦੇ ਬੰਦੇ ਆ, ਚੋਰਾਂ ਦੇ ਸਾਥੀ, ਉਹ ਪੰਜਾਹ ਸੱਠ ਬੰਦੇ ਆਏ ਹੋਏ। ਅਸੀਂ ਐਸਐਚਓ ਸਾਹਿਬ ਨੂੰ ਕਿਹਾ ਵੀ ਇਸ ਬੰਦੇ ਨੇ ਲੁੱਟ ਖੋਹ ਕਰਦੀ ਕੀਤੀ, ਅਸੀਂ ਪਛਾਣਿਆ ਬੰਦਾ, ਫੜ ਕੇ ਦਿੱਤੇ ਆ, ਇਹ ਤੇ ਪਰਚਾ ਦਰਜ ਕਰੋ। ਇਨਵੈਸਟੀਗੇਸ਼ਨ ਕਹਿੰਦੇ ਕਰਦੇ ਆ। ਅਸੀਂ ਇਹ ਸੋਚਿਆ ਵੀ ਜੇ ਅਸੀਂ ਇਨਵੈਸਟੀਗੇਸ਼ਨ ਕਰਾਉਣ ਲੱਗ ਪਏ, ਪਰਚਾ ਤੇ ਇਹ ਤੇ ਦਰਜ ਨਿਗਾ ਹੋਣਾ, ਕਿਉਂਕਿ ਹਲਕਾ ਇੰਚਾਰਜ ਦੀ ਸ਼ਹਿ ਆ ਉੱਤੇ, ਤੇ ਅਸੀਂ ਆਪਦਾ ਧਰਨਾ ਵੀ ਖਰਾਬ ਕਰਾਂਗੇ। ਮੈਂ ਉਹਨਾਂ ਦੇ ਵਿੱਚ ਇੱਕ ਬਲਾਕ ਪ੍ਰਧਾਨ ਸੀ ਆਮ ਆਦਮੀ ਦਾ, ਨਗਿੰਦਰ ਸਿੰਘ, ਮੈਂ ਨਾਮ ਵੀ ਦੱਸ ਦਿੰਦਾ ਆ। ਮੈਂ ਉਹਦਾ ਕਹਿਤਾ ਵੀ ਇਹ ਸਾਨੂੰ ਸਹੁੰ ਦੇ ਦੇਵੇ ਵੀ ਇਹ ਮੇਰੇ ਪਿੰਡ ਦੇ ਬੰਦੇ ਆ, ਇਹ ਬਿਲਕੁਲ ਸੱਚੇ ਸੁੱਚੇ ਆ, ਇਹਨਾਂ ਕੋਈ ਚੋਰੀ ਕਦੇ ਨਹੀਂ ਕੀਤੀ, ਤੇ ਅਸੀਂ ਘਰ ਨੂੰ ਚੱਲ ਜਾਂਦੇ ਆ। ਉਹ ਕਹਿੰਦਾ ਠੀਕ ਆ, ਮੈਂ ਸਹੁੰ ਦਿੰਦਾ। ਜਦੋਂ ਸਹੁੰ ਦੇਣ ਤੇ ਗੱਲ ਆਈ, ਸਹੁੰ ਤੇ ਵੀਰੋ ਇਹ ਹੁੰਦੀ ਆ ਕਿ ਆਪਾਂ ਗੁਰਦੁਆਰੇ ਜਾ ਕੇ ਨੇਮ ਦੇ ਨਾਲ ਸਹੁੰ ਚੱਕੀਏ। ਕਹਿੰਦਾ ਇੱਥੇ ਸਹੁੰ ਆ ਗਈ ਬਾਬੇ ਵੱਲ ਨੂੰ ਮੂੰਹ ਕਰਕੇ। ਮੈਂ ਕਹਿੰਦਾ ਅਸੀਂ ਤੇ ਗੁਰਦੁਆਰੇ ਜਾ ਕੇ ਉਹ ਸਹੁੰ ਨੂੰ ਮਨਜ਼ੂਰ ਕਰਦੇ ਆ। ਕਹਿੰਦਾ ਫਿਰ ਮੈਂ ਸਹੁੰ ਨਹੀਂ ਦਿੰਦਾ। ਉਹ ਸਹੁੰ ਤੋਂ ਮੁੱਕਰ ਗਿਆ। ਫਿਰ ਅਸੀਂ ਵੀ ਇਹ ਸੋਚਿਆ ਵੀ ਜੇ ਅਸੀਂ ਇਹਨੂੰ ਇਸ ਸੰਘਰਸ਼ ਨੂੰ ਨਾਲ ਹੀ ਤੋਰ ਲਿਆ। ਉਹ ਪਰਚਾ ਦਰਜ ਕਰਾਉਣਾ ਜੇ ਪ- ਪੈਣਾ ਤੇ ਉੱਥੇ ਵੀ ਸਾਨੂੰ ਮੋਰਚਾ ਲਾਉਣਾ ਪੈਣਾ ਸੀ। ਅਸੀਂ ਕਿਹਾ ਵੀ ਹੋਰ ਪਿੰਡ ਚੋਂ ਬੰਦਾ ਕੋਈ ਵੀ ਸਹੁੰ ਦੇਦਾ ਹੈ, ਤੇ ਪਿੰਡ ਚੋਂ ਇੱਕ ਬੰਦਾ ਉੱਠਿਆ, ਕਹਿੰਦਾ ਮੈਂ ਦੇ ਦਿੰਦਾ ਆ, ਤੇ ਅਸੀਂ ਉਹ ਸਹੁੰ ਲੈ ਕੇ ਕੰਮ ਨਿਬੇੜਿਆ। ਲੁੱਟ ਖੋਹ ਵਾਲੇ ਬੰਦੇ ਮੌਕੇ ਤੇ ਫੜੇ ਹੋਣ ਤੇ ਉਹ ਸਹੁੰ ਲੈ ਕੇ ਛੱਡੇ ਜਾਣ, ਇਹ ਕਿੱਥੋਂ ਦਾ ਇਨਸਾਫ ਆ?
ਕਿਰਪਾਨਾਂ
ਇਹ ਸਾਡੇ ਹਲਕਾ ਇੰਚਾਰਜ ਇਹ ਕੰਮ ਕਰਵਾਉਂਦਾ ਹੈ। ਤੇ ਇੱਕ ਆ ਥੋੜੇ ਚਿਰ ਪਹਿਲਾਂ ਖੁਰਲਾਪੁਰ ਦੇ ਵਿੱਚ ਸੀਗਾ, ਕਣਕ ਦੀ ਕਣਕ ਦੀਆਂ ਪਰਚੀਆਂ ਵੰਡ ਹੁੰਦੀਆਂ ਸੀਗੀਆਂ। ਸਾਡਾ ਇੱਕ ਸਾਥੀ, ਉਹਨੂੰ ਉਹ ਉਹਨਾਂ ਦਾ ਆਮ ਆਦਮੀ ਦਾ ਬੰਦਾ ਸੀ, ਉਹਨਾਂ ਨੇ ਇਹਨੂੰ ਕੁੱਟਿਆ।